D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਖਨੌਰੀ ਬਾਰਡਰ, ਢਾਬੀ ਗੁੱਜਰਾਂ ਬਾਰਡਰ ਦੇ ਉੱਤੇ, ਜਿੱਥੇ ਤੁਸੀਂ ਇਸ ਨੌਜਵਾਨ ਦੀ ਫੋਟੋ ਦੇਖ ਰਹੇ ਹੋ ਜੋ ਟਰਾਲੀ ਤੇ ਲੱਗੀ ਆ। ਗੁਰਮੀਤ ਸਿੰਘ ਬਰਾੜ ਦਾ ਇਕਲੌਤਾ ਪੁੱਤਰ ਸੀਗਾ ਇਹ। ਇਹ ਹੈ ਕਾਕਾ ਸ਼ਹੀਦ ਯਾਦਵਿੰਦਰ ਸਿੰਘ ਬਰਾੜ, ਜੋ ਕਿ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਦੀ ਪਰੇਡ ਸਮੇਂ ਆਪਣੀ ਸ਼ਹਾਦਤ ਇਹਨੇ ਦਿੱਤੀ ਹੈ। ਐਕਸੀਡੈਂਟ ਹੋਣ ਦੇ ਕਾਰਨ, ਇਸ ਦੀ ਪਰੇਡ ਦੇ ਵਿੱਚ ਐਕਸੀਡੈਂਟ ਹੋਣ ਦੇ ਕਾਰਨ ਇਸ ਬੱਚੇ ਦੀ ਮੌਤ ਹੋ ਗਈ ਸੀ। ਤੇ ਇਹਨਾਂ ਦਾ ਪਿੰਡ ਹੈ ਬਰਕੰਦੀ, ਜ਼ਿਲ੍ਹਾ ਮੁਕਤਸਰ ਸਾਹਿਬ। ਬਰਕੰਦੀ ਪਿੰਡ ਤੋਂ ਇਹ ਨੌਜਵਾਨ ਸੀ, ਜਿਹੜਾ ਕਿ ਆਪਣੇ ਮਾਤਾ ਪਿਤਾ ਦਾ ਇਕਲੌਤਾ ਪੁੱਤਰ ਸੀ। ਤੇ ਗੱਲ ਕਰਾਂਗੇ, ਇੱਥੇ ਖੜੇ ਨੇ ਕਿਸਾਨ ਵੀਰ, ਕਿਸਾਨ ਆਗੂ ਨੇ। ਹਾਂਜੀ ਸਰਦਾਰ ਜੀ, ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਕੇਵਲ ਸਿੰਘ ਹੈ ਜੀ।
ਅੱਛਾ ਜੀ, ਇਹ ਜਿਹੜਾ ਕਾਕਾ ਸ਼ਹੀਦ ਹੋਇਆ ਜੀ, ਇਹ ਪਿਛਲੇ ਆਪਣੇ ਦਿੱਲੀ ਮੋਰਚੇ ਦੇ ਵਿੱਚ ਕਿਵੇਂ ਸ਼ਹੀਦ ਹੋਇਆ ਸੀ ਇਹ?
ਇਹ ਜੀ ਦੇਖੋ, ਅਸੀਂ ਟਰੈਕਟਰ ਲੈ ਕੇ ਆਏ ਸੀ ਪਿੰਡ ਤੋਂ ਜੀ, ਮਤਲਬ ਬਾਈ ਟਰੈਕਟਰ ਸੀ ਸਾਡੇ ਜੀ।
ਹਾਂਜੀ।
ਅਸੀਂ ਟਰੈਕਟਰ ਲੈ ਕੇ ਜਦੋਂ ਦਿੱਲੀ ਤੋਂ ਅਸੀਂ ਵਾਪਸ ਆ ਰਹੇ ਸੀ ਨਾ ਜੀ, ਤੇ ਵਾਪਸ ਆਉਂਦਿਆਂ ਦਾ ਹਾਂਸੀ ਸਾਡਾ ਹਾਂਸੀ ਸਾਡਾ ਐਕਸੀਡੈਂਟ ਹੋਇਆ ਜੀ।
ਹਾਂਜੀ।
ਇੱਕ ਮਤਲਬ ਕਨੈਕਟਰ ਸੀਗਾ ਜੀ, ਡਰਾਈਵਰ ਆਪ ਹੈ ਨਹੀਂ ਸੀਗਾ, ਤੇ ਕਨੈਕਟਰ ਦੀ ਦਾਰੂ ਪੀਤੀ ਸੀ ਤੇ ਉਹਨੇ ਗੱਡੀ ਇਕੱਲੇ ਨੇ ਭਜਾਤੀ। ਅਸੀਂ ਟਰੈਕਟਰ ਲਈ ਆਉਂਦੇ, ਪਿੱਛੋਂ ਲਿਆ ਕੇ ਜਦੋਂ ਗੱਡੀ ਮਾਰੀ ਤੇ ਮੁੰਡਾ ਪਿਛਲੇ ਟਰੈਕਟਰ ਤੋਂ ਬੁੜਕ ਕੇ, ਅਗਲਾ ਟਰੈਕਟਰ ਸੀਗਾ, ਉਹਦੇ ਟਾਇਰ ਦੇ ਤੇ ਮਗਰਾੜ ਦੇ ਸੰਨ ਦੇ ਵਿੱਚ ਦੀ ਆ ਗਿਆ ਜਦੋਂ, ਤੇ ਐ ਘੁੱਕ ਕੇ ਅਗਲੇ ਬੰਨੇ ਆ ਗਿਆ, ਉਹਦੀ ਧੌਣ ਟੁੱਟ ਕੇ ਤੇ ਮਰੋੜ ਕੇ ਉੱਥੇ ਹੀ ਮਣਕਾ ਟੁੱਟ ਗਿਆ ਉਹਦਾ, ਇਹਦੀ ਥਾਂ ਤੇ ਮੌਤ ਮੌਕੇ ਤੇ ਹੋ ਗਈ ਸੀ।
ਅੱਛਾ ਜੀ, ਤੇ ਕਿੰਨੇ ਸਾਲ ਹੋ ਗਏ ਨੇ ਅੱਜ? ਦੋ ਹਜ਼ਾਰ ਚੌਵੀ, ਪੱਚੀ ਪੱਚੀ ਹੋ ਗਿਆ ਜੀ, ਇੱਕੀ ਦੀ ਗੱਲ ਹੈ ਇਹ ਜੀ।
ਹਾਂਜੀ, ਬਾਕੀ ਕੁੱਲ ਮਿਲਾ ਕੇ ਵੀ ਇਹਦੇ ਮੈਰਿਜ ਦੇ ਵਿੱਚ ਸਿਰਫ ਵੀਹ ਦਿਨ ਰਹਿ ਗਏ ਸੀ ਮੁੰਡੇ ਦੇ।
ਅੱਛਾ ਜੀ।
ਵੀਹ ਦਿਨ ਰਹਿੰਦੇ ਸੀ ਮੈਰਿਜ ਦੇ ਵਿੱਚ, ਤੇ ਪਰ ਜਿਹੜਾ ਸਾਡੇ ਪਿੰਡ ਨੂੰ ਇਹ ਸਦਮਾ ਲੱਗਿਆ, ਸਾਨੂੰ ਘਾਟਾ ਪਿਆ ਜਿਹੜਾ, ਇਹ ਅਸੀਂ ਦੇਣ ਨਹੀਂ ਦੇ ਸਕਦੇ, ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ।
ਠੀਕ ਹੈ। ਤੇ ਇੱਧਰ ਗੱਲ ਕਰਾਂਗੇ, ਕਿਸਾਨ ਆਗੂ ਖੜੇ ਨੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਬੱਚੇ ਬਾਰੇ ਜਿਹਨੇ ਆਪਣੀ ਸ਼ਹੀਦੀ ਪਿਛਲੇ ਦਿੱਲੀ ਦੇ ਮੋਰਚੇ ਵਿੱਚ ਦਿੱਤੀ ਹੈ?
ਮੇਰਾ ਪਿੰਡ ਬਰਕੰਦੀ ਹੈ ਜੀ, ਮੇਰਾ ਪਿੰਡ ਬਰਕੰਦੀ।
ਹਾਂਜੀ।
ਬਰਕੰਦੀ ਪਿੰਡ ਤੋਂ ਮੈਂ ਬਿਲੋਂਗ ਕਰਦਾ ਜੀ। ਇਹ ਬੱਚੇ ਦੀ ਸ਼ਹੀਦੀ ਤੋਂ ਸਾਡੇ ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਸਦਮਾ ਲੱਗਿਆ ਜੀ, ਕਿਉਂਕਿ ਮਾਪਿਆਂ ਦਾ ਇਕਲੌਤਾ ਪੁੱਤਰ ਹੋਣ ਕਰਕੇ ਵੇਖੋ ਭਰ ਜਵਾਨੀ ਜਾਣਾ, ਇਹ ਸਾਰੇ ਪਿੰਡ ਵਾਸਤੇ ਤੇ ਪਰਿਵਾਰ ਵਾਸਤੇ ਬਹੁਤ ਵੱਡਾ।
ਠੀਕ ਹੈ ਜੀ। ਅੱਜ ਤੁਸੀਂ ਕਿੰਨੇ ਕੁ ਜਣੇ ਆਏ ਹੋ ਬਰਕੰਦੀ ਤੋਂ?
ਅੱਜ ਅਸੀਂ ਘੱਟੋ ਘੱਟ ਵੀਹ ਜਣੇ ਆਏ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ, ਮਿਹਰਬਾਨੀ।